ਇੰਨਾ ਡੂੰਘਾ ਜਾਣਾ ਗੁਰਬਾਣੀ ਦੇ ਅੰਦਰ, ਇੰਨਾ ਕੁ ਡੂੰਘਾ ਜਾਣਾ ਹੈ। ਦੇਖਿਓ, ਮੈਂ ਤੁਹਾਨੂੰ ਡੂੰਘਾਈ ਦੀ ਗੱਲ ਸੁਣਾਉਣਾ। ਗੁਰਬਾਣੀ 'ਚ ਪੰਕਤੀ ਆਉਂਦੀ ਆ, ਗੌਰੀ ਸੇਤੀ ਤੁਟੇ ਭਤਾਰ, ਪੁੱਤੀ ਗੰਢ ਪਵੇ ਸੰਸਾਰ। ਹੁਣ ਬੜੀ ਪਿਆਰ ਵਾਲੀ ਗੱਲ ਹੈ ਜੀ, ਆਮ ਕਥਾ ਹੋਣ ਦੀ ਹੈ ਜੀ, ਕਥਾ ਹੋ ਰਹੀ ਜੀ। ਕੀ ਕਥਾ ਹੋ ਰਹੀ ਜੀ? ਕਹਿੰਦੇ ਗੌਰੀ ਸੇਤੀ ਤੁਟੇ ਭਤਾਰ, ਕਹਿੰਦੇ ਗੌਰੀ ਕਹਿੰਦੇ ਵਹੁਟੀ ਨੂੰ, ਭਤਾਰ ਕਹਿੰਦੇ ਖਸਮ ਨੂੰ। ਕਹਿੰਦੇ ਮੀਆਂ ਬੀਬੀ ਦੀ ਵਿਗੜ ਜਾਵੇ, ਤਲਾਕ ਤੱਕ ਗੱਲ ਪਹੁੰਚ ਜਾਵੇ, ਇਹ ਅੱਖਰੀ ਵਿਖਿਆਨ ਹੈ ਜੀ, ਅੱਖਰੀ। ਤਲਾਕ ਤੱਕ ਗੱਲ ਪਹੁੰਚ ਜਾਵੇ ਤੇ ਪੁੱਤੀ ਗੰਢ ਪਵੇ ਸੰਸਾਰ, ਉਹਨਾਂ ਘਰ ਪੁੱਤ ਪੈਦਾ ਹੋ ਜਾਵੇ ਤੇ ਗੰਢ ਪੈ ਜਾਂਦੀ, ਮੀਆਂ ਬੀਬੀ ਦੀ ਬਣ ਆ ਜਾਂਦੀ। ਤੇ ਦਾਸ ਨੇ ਪੁੱਛਿਆ, ਮੈਂ ਖਾਲਸਾ ਤੁਸੀਂ ਕਥਾ ਕੀਤੀ ਹੈ ਕਿ ਮੀਆਂ ਬੀਬੀ ਦੀ ਬਣ ਆ ਜਾਂਦੀ ਜੇ ਪੁੱਤ ਪੈਦਾ ਹੋ ਜਾਏ, ਤੇ ਜਿਨ੍ਹਾਂ ਘਰ ਧੀਆਂ ਨੇ ਉਹਨਾਂ ਦੀ ਮੀਆਂ ਬੀਬੀ ਦੀ ਬਣਦੀ ਨਹੀਂ, ਤੇ ਜਿਨ੍ਹਾਂ ਦੇ ਔਲਾਦ ਹੀ ਹੈ ਨਹੀਂ ਉਹਨਾਂ ਦੀ ਬਣਦੀ ਨਹੀਂ। ਇਹ ਕਿੱਥੇ ਲਿਖਿਆ? ਤੇ ਅਗਲੀ ਗੱਲ ਕੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿਤਕਰਾ ਪਾਉਂਦੇ ਆ ਕਿ ਜਿਹਦੇ ਘਰ ਪੁੱਤ ਆ ਉਹਨਾਂ ਦੀ ਮੀਆਂ ਬੀਬੀ ਦੀ ਬਣਨੀ, ਜਿੱਥੇ ਪੁੱਤ ਨਹੀਂ ਹੈਗੇ ਉੱਥੇ ਬਣਨੀ ਨਹੀਂ। ਵਿਤਕਰਾ ਪਾਉਂਦੇ ਭਲਾ? ਗੁਰਬਾਣੀ ਕੌਣ ਆ? ਵਾਹੋ ਵਾਹੋ ਬਾਣੀ ਹੰਕਾਰ। ਇਹ ਵਿਤਕਰਾ ਪਾ ਸਕਦੇ ਭਲਾ? ਸੋ ਧਿਆਨ ਨਾਲ ਸੁਣਿਓ ਕੀ ਕਹਿੰਦੇ ਨੇ। ਕਹਿੰਦੇ ਗੌਰੀ ਸੇਤੀ ਤੁਟੇ ਭਤਾਰ। ਗੌਰੀ ਕਹਿੰਦੇ ਵਹੁਟੀ ਨੂੰ, ਤੇ ਵਹੁਟੀ ਕਿਹਨੂੰ ਕਹਿੰਦੇ ਜੀ? ਆਤਮਾ ਨੂੰ। ਤੇ ਭਤਾਰ ਕਿਹਨੂੰ ਕਹਿੰਦੇ ਜੀ? ਖਸਮ ਨੂੰ। ਤੇ ਖਸਮ ਕਿਹਨੂੰ ਕਹਿੰਦੇ ਜੀ? ਪਰਮਾਤਮਾ ਨੂੰ। ਕਹਿੰਦੇ ਇਹ ਆਤਮਾ ਤੇ ਪਰਮਾਤਮਾ ਦੀ ਵਿਗੜ ਗਈ ਹੈ। ਕਿੱਦਾਂ ਦੀ? ਕਿ ਜਦੋਂ ਮੀਆਂ ਬੀਬੀ ਦੀ ਵਿਗੜਦੀ ਹੈ ਨਾ ਜੀ, ਤੇ ਕੀ ਹੁੰਦਾ ਹੈ? ਆਦਮੀ ਇੱਕੋ ਗੱਲ ਕਹਿੰਦਾ, ਚੱਲ ਪੇਕੇ ਭੱਜ ਜਾ ਪੇਕੇ। ਸੱਚ ਹੈ ਜੀ, ਇਹੀ ਗੱਲ ਕਹਿੰਦਾ। ਕਦੀ ਉਹਨੇ ਕਿਹਾ ਜਾ ਫਲਾਣੀ ਥਾਂ ਚੱਲ ਜਾ? ਜਦੋਂ ਲੜ ਪਏ ਨਾ ਦੋਵੇਂ ਜੀ, ਇੱਕੋ ਗੱਲ ਹੁੰਦੀ ਜੀ, ਜਾ ਤੂੰ ਪੇਕੇ ਚੱਲ ਜਾਓ, ਜਾ ਤੂੰ ਪੇਕੇ। ਗੁਰੂ ਪਿਆਰਿਓ, ਜਦੋਂ ਵੀ ਪਰਮਾਤਮਾ ਇਸ ਆਤਮਾ ਨੂੰ ਭੇਜਦਾ ਨਾ ਤੇ ਸੰਸਾਰ ਤੇ ਭੇਜਦਾ, ਇਹ ਸੰਸਾਰ ਪੇਕਾ ਘਰ ਆ। ਇਸ ਆਤਮਾ ਨੂੰ ਸੰਸਾਰ ਤੇ ਭੇਜਤਾ, ਪੇਕੇ ਘਰ ਭੇਜਤਾ। ਕੀ ਹੋਇਆ ਜੀ? ਗੌਰੀ ਸੇਤੀ ਤੁਟੇ ਭਤਾਰ, ਟੁੱਟ ਗਈ ਇਹਨਾਂ ਦੀ। ਕਿਹਦੀ? ਆਤਮਾ ਦੀ ਤੇ ਪਰਮਾਤਮਾ ਦੀ। ਕਹਿੰਦਾ ਜਾ ਪੇਕੇ ਚੱਲ ਸੰਸਾਰ ਤੇ। ਤੇ ਹੋਇਆ ਕੀ ਫਿਰ ਜੀ? ਬੜਿਆਂ ਨੇ ਕਿਹਾ ਖਸਮ ਨੂੰ ਵੀ ਚੱਲ ਜੇ ਪੇਕੇ ਭੇਜਤੀ ਲੈ ਜਾ ਹੁਣ। ਬੜਿਆਂ ਨੇ ਅਰਦਾਸਾਂ ਕੀਤੀਆਂ, ਪਰਮਾਤਮਾ ਇਹ ਆਤਮਾ ਬੜੇ ਚਿਰ ਦੀ ਪੇਕੇ ਆਈ ਆ, ਲੈ ਜਾ ਸਹੁਰੇ, ਆਪਣੇ ਘਰ ਲੈ ਜਾ। ਤੇਰੀ ਜਿੱਦ ਪਤਾ ਕੀ ਫੜੀ? ਸੁਣਿਓ ਜੇ, ਕਈ ਥਾਵਾਂ ਤੇ ਹੁੰਦਾ ਹੈ ਧੀਆਂ ਹੀ ਜਨਮ ਦੇਈ ਜਾਂਦੀ ਹੈ, ਜਦੋਂ ਪੁੱਤ ਪੈਦਾ ਹੋ ਜਾਏ ਮੈਂ ਲੈ ਜਾਊਂਗਾ, ਇਹ ਪੁੱਤ ਨੂੰ ਜਨਮ ਦਿੰਦੇ ਮੈਂ ਲੈ ਜਾਊਂਗਾ। ਸੱਚ ਆ। ਪਰਮਾਤਮਾ ਕਹਿੰਦਾ ਕੀ ਕਹਿੰਦੇ? ਕਹਿੰਦੇ ਆਤਮਾ ਰਹਿ ਪੇਕੇ ਹੀ, ਜਿੱਦਣ ਤੇਰੇ ਘਰ ਪੁੱਤਰ ਜਨਮ ਲਊਗਾ ਨਾ, ਉਦਣ ਮੈਂ ਤੈਨੂੰ ਸੱਚਖੰਡ ਲੈ ਜਾਊਂਗਾ।
ਜਿੱਦਣ ਤੇਰੇ ਘਰ ਪੁੱਤਰ ਜਨਮ ਲਊਗਾ, ਉਦਣ ਮੈਂ ਤੈਨੂੰ ਸੱਚਖੰਡ ਲੈ ਜਾਊਂਗਾ। ਕਿਹੜਾ ਪੁੱਤ ਜੀ? ਗੁਰੂ ਪਿਆਰਿਓ, ਵਿਚਾਰ ਕਰਨਾ, ਸਰੀਰ ਸਰੀਰ ਨੂੰ ਜਨਮ ਦਿੰਦਾ ਹੈ। ਗੁਰਬਾਣੀ ਚੋਂ ਪੜ੍ਹਿਓ, ਭੰਡੋਂ ਹੀ ਭੰਡ ਉਪਜੇ, ਭੁੰਡੇ ਬਾਝ ਨਾ ਕੋਏ। ਸਰੀਰ ਤੋਂ ਸਰੀਰ ਪੈਦਾ ਹੁੰਦਾ ਹੈ। ਸੱਚ ਹੈ ਜੀ? ਤੇ ਕੋਈ ਵੀ ਆਤਮਾ ਬਿਨਾਂ ਸਰੀਰ ਤੋਂ ਨਹੀਂ ਹੈ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਕਹਿੰਦਾ ਇਸ ਸਰੀਰ ਦੇ ਬੰਧਨ ਤੋਂ ਬਾਹਰ ਇੱਕੋ ਹੀ ਹੈ। ਕੌਣ? ਉਹ ਅਕਾਲ ਪੁਰਖ। ਠੀਕ ਹੈ ਜੀ, ਇਹਦਾ ਡੂੰਘਾ ਬਹੁਤ ਵਿਖਿਆਨ। ਠੀਕ ਹੈ ਜੀ, ਪਰ ਮੈਂ ਹੁਣ ਉਸ ਪਾਸੇ ਜਾਈ ਜਾਵਾਂ। ਕੀ ਕਹਿਣ ਲੱਗੇ? ਪੁੱਤੀ ਗੰਢ ਪਵੇ ਸੰਸਾਰ। ਕਿਹੜਾ ਪੁੱਤਰ ਜੀ? ਪੁੱਤ ਕਹਿੰਦੇ ਕਿਹਨੂੰ ਹੈ ਜੀ? ਹੈਨਾ, ਆਪਾਂ ਪੁੱਤ ਬਣਾ ਲਿਆ ਜੀ, ਆਹ ਪੁੱਤ ਬੈਠਿਆ, ਧੀਆਂ ਬੈਠੀਆਂ। ਸੱਚ ਹੈ ਜੀ? ਕਦੀ ਗੁਰਬਾਣੀ ਪੜ੍ਹਿਆ ਕਰੋ ਗੁਰੂ ਪਿਆਰਿਓ, ਆ ਵੀ ਧੀਆਂ ਬੈਠੀਆਂ, ਉਹ ਵੀ ਧੀਆਂ ਬੈਠੀਆਂ, ਆ ਵੀ ਧੀਆਂ ਬੈਠੀਆਂ, ਆ ਵੀ ਜਨਾਨੀਆਂ ਬੈਠੀਆਂ, ਉਹ ਵੀ ਜਨਾਨੀਆਂ ਬੈਠੀਆਂ। ਸੱਚ ਹੈ ਜੀ? ਕਿਉਂਕਿ ਬਾਣੀ 'ਚ ਲਿਖਿਆ ਹੈ, ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕਹਿੰਦੇ ਇਸ ਜੱਗ ਦੇ ਅੰਦਰ ਇਕੱਲਾ ਪਰਮਾਤਮਾ ਪੁਰਖ ਹੈ, ਬਾਕੀ ਸਾਰੀ ਸ੍ਰਿਸ਼ਟੀ ਔਰਤ ਹੈ। ਤੇ ਦੱਸੋ ਫਿਰ ਵੀ ਪੁੱਤ ਕਿਹੜਾ ਬਈ? ਪੁੱਤ ਕਿਹੜਾ? ਬੜੇ ਧਿਆਨ ਨਾਲ ਪੜ੍ਹਿਆ ਕਰੋ ਗੁਰਬਾਣੀ ਨੂੰ, ਕਿਉਂਕਿ ਮੈਂ ਆਪ ਜੀ ਨੂੰ ਕਹਿ ਬੈਠਾ ਬਹੁਤ ਡੂੰਘੀ ਹੈ। ਧਿਆਨ ਨਾਲ ਪੜ੍ਹਿਆ ਕਰੋ, ਗੁਰਬਾਣੀ ਕੀ ਕਹਿ ਰਹੀ ਹੈ, ਸੁਣਨਾ। ਪੁੱਤ ਕਿੱਥੇ ਆ? ਕਬੀਰ ਜੀ ਕਹਿੰਦੇ, ਜੈ ਕੁਲ ਪੂਤ ਨ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮੈਂ ਤਾਰੀ। ਪੁੱਤ ਗਿਆਨ ਨੂੰ ਕਹਿੰਦੇ ਜੀ, ਪੁੱਤ ਗਿਆਨ ਨੂੰ ਕਹਿੰਦੇ ਜੀ। ਤੇ ਖਸਮ ਕਹਿੰਦਾ, ਜਿੱਦਣ ਤੇਰੇ ਘਰ ਪੁੱਤ ਪੈਦਾ ਹੋਊਗਾ ਨਾ, ਮੈਂ ਤੈਨੂੰ ਲੈ ਜਾਊਂਗਾ ਆਪਣੇ ਘਰ। ਪਰਮਾਤਮਾ ਕਹਿੰਦੇ, ਆਤਮਾ, ਜਿੱਦਣ ਤੇਰੇ ਅੰਦਰ ਬ੍ਰਹਮ ਗਿਆਨ ਪੈਦਾ ਹੋਊਗਾ, ਮੈਂ ਤੈਨੂੰ ਸੱਚਖੰਡ ਲੈ ਜਾਊਂਗਾ। ਉਸ ਤੋਂ ਪਹਿਲਾਂ ਤਾਂ ਜਾਣੀ ਨਹੀਂ ਹੈ। ਅਸੀਂ ਗੌਰ ਹੀ ਨਹੀਂ ਕੀਤੀ, ਸਾਨੂੰ ਲੋੜ ਨਹੀਂ ਪਈ। ਸੋ ਵਿਚਾਰ ਕਰਕੇ ਦੇਖਿਓ ਗੁਰਬਾਣੀ ਕਿੰਨੀ ਡੂੰਘੀ ਹੈ। ਅਸੀਂ ਧੀਆਂ ਪੁੱਤਾਂ ਤੱਕ ਹੀ ਸੀਮਤ ਕਰਤੀ ਫੜ ਕੇ ਕਿ ਜਿਹਦੇ ਘਰ ਪੁੱਤ ਨਹੀਂ ਹੈ ਨਾ, ਜੇ ਪੁੱਤ ਪੈਦਾ ਹੋਏ ਤੇ ਮੀਆਂ ਬੀਬੀ ਦੀ ਬਣ ਜਾਂਦੀ। ਚਲੋ ਸੰਸਾਰੀ ਗੱਲ, ਸਰੀਰ ਦੀ ਗੱਲ ਕਰਕੇ ਰੱਖਤੀ। ਗੁਰੂ ਪਿਆਰਿਓ, ਪੱਲੇ ਬੰਨਿਓ। ਇਹ ਗੱਲ ਮੈਂ ਪਿਛਲੀ ਵਾਰੀ ਵੀ ਕਹੀ ਸੀ, ਅੱਜ ਫਿਰ ਕਹਿਣ ਲੱਗਾ। ਆਪਾਂ ਸਿਰ ਢੱਕ ਕੇ ਬੈਠੇ ਹਾਂ।